ਜਿਹੜੇ ਰਾਜ ਭਾਗ ਵਿੱਚ ਸੱਚ ਨੂੰ ਫਾਂਸੀ ਹੋਵੇ ਤੇ ਝੂਠ ਨੂੰ ਬਾਦਸ਼ਾਹੀ ਮਿਲੇ, ਉਹ ਰਾਜ ਭਾਗ ਬਹੁਤਾ ਟਾਈਮ ਨਹੀਂ ਰਹਿੰਦੇ ਹੁੰਦੇ ਭਾਈ। ਇਹ ਅਟਲ ਸੱਚਾਈ ਹੈ। ਅੱਜ ਹੋ ਸਕਦਾ ਮੇਰੇ ਮਨ ਵਿੱਚ ਆਵੇ ਵੀ ਸਾਰਾ ਪੰਥ ਸ਼ਾਇਦ ਮੈਂ ਹੀ ਮੋਢਿਆਂ ਤੇ ਚੁੱਕਿਆ। ਜਿਨ੍ਹਾਂ ਦੇ ਮਨ 'ਚ ਭੁਲੇਖੇ ਸੀ ਨਾ ਵੀ ਹੁਣ ਸਾਰੀ ਗੁਰਮਤਿ ਸਾਡੇ ਘਰ ਵਿੱਚ ਆ, ਪੰਥ ਹੀ ਸਾਰਾ ਅਸੀਂ ਮੋਢਿਆਂ ਤੇ ਚੁੱਕਿਆ, ਉਹਨਾਂ ਨੂੰ ਇੱਕ ਕਿਣਕੇ ਦਾ ਵੀ ਨਹੀਂ ਪਤਾ, ਕਿਣਕੇ ਦਾ ਵੀ। ਜੇ ਪਤਾ ਹੁੰਦਾ ਤੇ ਦੋਹਤਿਆਂ ਦੇ ਸਿਰਾਂ ਤੇ ਚੌਰ ਨਾ ਕਰਵਾਉਂਦੇ ਭਾਈ। ਮਾਫੀ ਦਿਓ ਮੈਨੂੰ। ਚਵਰ ਛਤਰ ਤਖਤ ਦਾ ਮਾਲਕ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਕੇਵਲ ਜੇ ਚੌਰ ਹੋ ਸਕਦਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਝੂਠੇ ਸੌਦੇ ਵਾਲੇ ਤੇ ਚੌਰ ਹੋਇਆ, ਅਸੀਂ ਤਿਲ ਮਿਲਾ ਉਠੇ, ਮਰ ਜਾਣਾ ਫਾਹ ਲੈ ਕੇ ਅਸੀਂ। ਤੇ ਜਦੋਂ ਤੁਹਾਡੇ ਆਪਣੇ ਬੇਅਦਬੀ ਕਰਨਗੇ ਭਾਈ, ਉਦੋਂ ਕੀ ਬਣੇਗਾ? ਫਿਰ ਇੱਕ ਖੇਡ ਬੜੀ ਲੱਭ ਲਈ ਨਵੀਂ। 5 ਮਿੰਟ ਪਹਿਲਾਂ ਗਲਤੀ ਕਰ ਦਿਓ, 15 ਮਿੰਟ ਬਾਅਦ ਪੋਸਟ ਪਾ ਕੇ ਤੇ ਮਾਫੀ ਮੰਗ ਲਓ। ਇੱਕ ਤੇ ਆਹ ਬੜਾ ਕੰਮ ਚੱਲ ਪਿਆ। ਪਹਿਲੋਂ ਪਰਕਰਮਾ ਚ ਆਣ ਕੇ ਰੀਲ ਬਣਾ ਲਓ ਤੇ ਮੁੜ ਕੇ ਕਹੋ ਮੈਨੂੰ ਤੇ ਪਤਾ ਹੀ ਕੋਈ ਨਹੀਂ। ਪਹਿਲੋਂ ਸਰੋਵਰ ਚ ਆਣ ਕੇ ਚੂਲੀਆਂ ਕਰੋ ਤੇ ਮੁੜ ਕੇ ਕਹੋ ਮੇਰੇ ਕੋਲ ਗਲਤੀ ਹੋ ਗਈ। ਛਿੱਤਰਾਂ ਦੀ ਘਾਟ ਆ ਭਾਈ, ਗਲਤੀ ਗੁਲਤੀ ਕੋਈ ਨਹੀਂ ਗੀ। ਉਹੋ ਜਿਹੀ ਸਾਡੀ ਕੌਮ, ਇਹ ਬਖਸ਼ਿੰਦ ਪੰਥ ਦਾ ਦਰ ਆ, ਇਹ ਬਖਸ਼ਣਹਾਰਿਆਂ ਦਾ ਦਰ ਆ। ਉਹਨਾਂ ਨੂੰ ਪਤਾ ਗਲਤੀ ਕਰਾਂਗੇ, ਇੱਕ ਤੇ ਗਲਤੀ ਕਰ ਦਿੱਤੀ, ਲੱਖਾਂ ਲੋਕਾਂ ਨੇ ਸ਼ੇਅਰ ਕਰ ਦੇਣੀ ਆ, ਮੁੜ ਕੇ ਮਾਫੀ ਮੰਗ ਲਓ। ਮਾਫ ਤੇ ਕਰ ਹੀ ਦਿੰਦੇ ਆ ਭਾਈ। ਮਾਫੀ ਦੇਣ ਦੀ ਕੋਈ ਹੱਦ ਹੁੰਦੀ ਭਾਈ। ਜੇ ਕੋਈ ਸਿਰ 'ਚ ਛਿੱਤਰ ਮਾਰੀ ਜਾਵੇ ਤੇ ਮਾਫੀ ਉਹਦੀ ਨਹੀਂ ਹੁੰਦੀ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ, ਗੁਰਮਤ ਨੂੰ ਪਹਿਚਾਣੀਏ, ਗੁਰੂ ਦੀ ਮੱਤ ਦੇ ਆਸੇ ਮੁਤਾਬਕ ਚੱਲੀਏ। ਗੁਰਬਾਣੀ ਇਤਿਹਾਸ ਆਪ ਵਾਚੋ ਤੇ ਪੜ੍ਹੋ। ਇਹ ਮੇਰੀ ਹੱਥ ਜੋੜ ਕੇ ਤੁਹਾਡੀ ਖਿਦਮਤ ਵਿੱਚ ਬੇਨਤੀ ਆ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ, ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਮਹਾਰਾਣੀ ਜਿੰਦ ਕੌਰ ਵਿਚਾਰੀ ਨਿੰਮੋ ਝੂਣੀ ਹੋਈ ਬੈਠੀ, ਉਹਨੇ ਫਿਰ ਸੱਦਿਆ ਕਿਹਨੂੰ? ਜਿਨ੍ਹਾਂ ਦੀ ਆਪਾਂ ਯਾਦ ਮਨਾ ਰਹੇ। ਯਾਦ ਵੇਖੋ, ਭਰੋਸਾ ਕਿੱਡਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਸਰਦਾਰ ਜੀ, ਕਿਰਪਾ ਕਰਕੇ ਸਮਾਂ ਦਿਓ, ਆਣ ਕੇ ਇੱਕ ਵਾਰੀ ਸਾਨੂੰ ਮਿਲੋ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਸੁਨੇਹਾ ਮਿਲਿਆ, ਰਾਜਮਾਤਾ ਮਹਾਰਾਣੀ ਜਿੰਦ ਕੌਰਾਂ ਬੈਠੀ ਹੋਈ, ਕੋਲ ਜਾ ਕੇ ਬਹਿ ਗਿਆ ਸਰਦਾਰ ਸ਼ਾਮ ਸਿੰਘ ਅਟਾਰੀ। ਬੇਸ਼ੱਕ ਚਾਹੇ ਰਿਸ਼ਤੇਦਾਰੀ ਹੈ। ਮਹਾਰਾਣੀ ਜਿੰਦ ਕੌਰਾਂ ਦੇ ਨੇਤਰ ਹੰਝੂਆਂ ਨਾਲ ਭਰੇ ਹੋਏ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਖਿਆ, ਰਾਜਮਾਤਾ, ਮੈਨੂੰ ਪਤਾ ਤੁਸੀਂ ਵੈਰਾਗ ਵਿੱਚ ਕਿਉਂ ਆਏ ਹੋ। ਇਹ ਮੈਨੂੰ ਸਾਰਾ ਪਤਾ, ਜੋ ਕੁਝ ਹਾਲ ਅੱਜ ਸਿੱਖ ਦਰਬਾਰ ਦੇ ਹੋ ਰਹੇ ਨੇ, ਜੋ ਕੁਝ ਅੱਜ ਲਾਹੌਰ ਦਰਬਾਰ ਵਿੱਚ ਵਾਪਰ ਰਿਹਾ। ਮਹਾਰਾਣੀ ਸਾਹਿਬਾ, ਅਸੀਂ ਬੜੇ ਚਿਰ ਦੇ, ਮੈਂ ਅਕਾਲੀ ਬਾਬਾ ਫੂਲਾ ਸਿੰਘ ਬੜੇ ਚਿਰ ਦੇ ਸਮਝਾਉਂਦੇ ਸੀ, ਪਰ ਹੁਣ ਚਿੜੀਆ ਚੇਕ ਖੇਤ ਚੁਗ ਚੁੱਕੀ ਹੈ।
ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਸਰਦਾਰ ਸ਼ਾਮ ਸਿੰਘ ਜੀ, ਮੈਨੂੰ ਤੁਹਾਡੇ ਤੇ ਬਹੁਤ ਭਰੋਸਾ। ਹੁਣ ਜੇ ਸਿੱਖ ਰਾਜ ਦੇ ਵਿੱਚੋਂ ਕੋਈ ਬਦੀ ਖਤਮ ਕਰ ਸਕਦਾ, ਕੋਈ ਝੂਠ ਖਤਮ ਕਰ ਸਕਦਾ, ਜੇ ਸਿੱਖ ਦਰਬਾਰ ਦੇ ਵਿੱਚੋਂ ਕੋਈ ਨਲਾਇਕੀ ਹਟਾ ਸਕਦਾ, ਤੇ ਦੁਨੀਆ ਤੇ ਇੱਕੋ ਇੱਕ ਸੂਰਮਾ ਹੈ, ਉਹ ਜੇ ਤੁਸੀਂ ਸਰਦਾਰ ਸ਼ਾਮ ਸਿੰਘ ਅਟਾਰੀ। ਫਿਰ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਰਾਜ ਮਾਤਾ, ਸਾਡੀਆਂ ਇੱਕ ਵਾਰੀ ਲਗਾਮਾਂ ਖੋਲ੍ਹ ਦੇ ਤੂੰ। ਜੇ ਤੂੰ ਇਹ ਗੱਲ ਕਹੀ ਨਾ ਵੀ ਸਿੱਖ ਰਾਜ ਦੇ ਵਿੱਚੋਂ ਬਦੀ ਅਸੀਂ ਹਟਾ ਸਕਦੇ ਆਂ, ਹੁਣ ਤੁਸੀਂ ਲਾਂਭੇ ਹੋ ਜਾਓ, ਹੁਣ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ, ਮੈਂ ਸਿੱਖ ਦਰਬਾਰ ਦੇ ਵਿੱਚੋਂ ਬਦੀ ਖਤਮ ਕਰਕੇ ਰੱਖ ਦਿਆਂਗਾ। ਤੇ ਰਾਜਮਾਤਾ ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਤੁਹਾਡਾ ਪਹਿਲਾ ਸਟੈਪ ਕੀ ਹੋਵੇਗਾ? ਉਹਨੇ ਆਖਿਆ, ਜੇ ਇਹ ਪੁੱਛਣਾ ਨਾ ਮੇਰਾ ਪਹਿਲਾ ਸਟੈਪ ਕੀ ਆ, ਫਿਰ ਨਹੀਂ ਬਦੀਆਂ ਖਤਮ ਹੋਣੀਆਂ। ਉਹਨੇ ਆਖਿਆ, ਕਿਉਂ? ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਰਾਜਮਾਤਾ, ਹੋ ਸਕਦਾ ਮੈਂ ਕਿਸੇ ਬੰਦੇ ਦਾ ਜ਼ਿਕਰ ਕਰਾਂ, ਤੁਸੀਂ ਕਹੋ ਸਾਡੀ ਰਿਸ਼ਤੇਦਾਰੀ ਉਹਦੇ ਨਾਲ। ਹੋ ਸਕਦਾ ਮੈਂ ਕਿਸੇ ਬੰਦੇ ਦਾ ਜ਼ਿਕਰ ਕਰਾਂ, ਤੁਸੀਂ ਕਹੋ ਸਾਡਾ ਉਧਰ ਆਉਣ ਜਾਣ ਆ। ਇਸ ਕਰਕੇ ਮੈਂ ਜੇ ਤੇ ਸੁੱਟਿਆ ਮੇਰੇ ਮੋਢਿਆਂ ਤੇ ਭਾਰ ਵੀ ਸਰਦਾਰਾ ਤੂੰ ਬਦੀ ਖਤਮ ਕਰ ਦੇ, ਫਿਰ ਮਹਾਰਾਣੀ ਜਿੰਦ ਕੌਰ ਜੀ, ਇੱਕ ਪੱਤਰਕਾ ਲਿਖ ਕੇ ਮੈਨੂੰ ਦੇ ਦਿਓ ਆਪਣੀ ਮੋਹਰ ਲਾ ਕੇ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖਲੋ ਕੇ ਕਹਿਣਾ, ਉਹ ਕੰਮ ਨਹੀਂ ਕਰਾਂਗਾ ਜਿਹੜਾ ਪੰਥ ਨੂੰ ਪ੍ਰਮਾਣਿਤ ਨਾ ਹੋਵੇ, ਉਹ ਕੰਮ ਕਰਾਂਗਾ ਜਿਹੜਾ ਕੌਮ ਨੂੰ ਚੜ੍ਹਦੇ ਸੂਰਜ ਵਾਂਗ ਰੁਸ਼ਨਾ ਕੇ ਰੱਖ ਦਵੇ, ਉਹ ਕੰਮ ਕਰਾਂਗਾ, ਮੇਰੇ ਤੇ ਭਰੋਸਾ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਤੁਹਾਨੂੰ ਖੁੱਲ੍ਹੀਆਂ ਛੁੱਟੀਆਂ, ਪਰ ਸਿੱਖ ਰਾਜ ਦੇ ਵਿੱਚੋਂ ਬਦੀ ਹਟਣੀ ਚਾਹੀਦੀ ਆ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਖਿਆ, ਦੋ ਦਿਨਾਂ 'ਚ ਖਤਮ ਕਰ ਦਿਆਂਗਾ, ਦੋ ਦਿਨਾਂ 'ਚ। ਇੱਕ ਵਾਰੀ ਬਸ ਤੁਸੀਂ ਮੈਨੂੰ ਆਗਿਆ ਦੇ ਦਿਓ। ਉਹਨਾਂ ਆਖਿਆ, ਠੀਕ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਪਹਿਲਾ ਬੰਦਾ ਸੱਦਿਆ ਇਲਾਹੀ ਬਖਸ਼, ਦੂਜਾ ਬੰਦਾ ਸੱਦਿਆ ਮਾਖੇ ਖਾਨ ਤੇ ਤੀਜਾ ਬੰਦਾ ਸੱਦਿਆ ਸਰਦਾਰ ਸੇਵਾ ਸਿੰਘ। ਇਹਨਾਂ ਤਿੰਨਾਂ ਬੰਦਿਆਂ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਲਾਹੌਰ ਦਰਬਾਰ ਦੇ ਇੱਕ ਗੁੰਮਨਾਮ ਕਮਰੇ 'ਚ ਬੁਲਾਇਆ, ਮੀਟਿੰਗ ਕੀਤੀ। ਸਰਦਾਰ ਸੇਵਾ ਸਿੰਘ ਨੇ ਆਖਿਆ, ਕਹਿਣ ਲੱਗਾ ਵੀ ਸਰਦਾਰ ਜੀ, ਸਾਡਾ ਪਹਿਲਾ ਨਿਸ਼ਾਨਾ ਕੀ ਆ? ਸਰਦਾਰ ਨੇ ਆਖਿਆ, ਸਾਡਾ ਪਹਿਲਾ ਨਿਸ਼ਾਨਾ ਹੀਰਾ ਸਿੰਘ ਨਹੀਂ ਆ ਜੀ। ਫੇਰ? ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਸਾਡੇ ਬਜ਼ੁਰਗ ਕਹਿੰਦੇ ਚੋਰ ਨਾ ਮਾਰੋ, ਚੋਰ ਦੀ ਮਾਂ ਮਾਰੋ, ਕਿਤੇ ਦੂਜਾ ਨਾ ਜੰਮ ਕੇ ਧਰ ਦਵੇ। ਉਹਨਾਂ ਆਖਿਆ, ਫਿਰ ਮਾਰੀਏ ਕੌਣ? ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਇੱਕ ਬੰਦਾ ਸਿੱਖ ਰਾਜ ਵਿੱਚੋਂ ਮਾਰ ਦਈਏ, ਸਾਰਾ ਸਿੱਖ ਰਾਜ ਸੌਖਾ ਹੋ ਜਾਵੇਗਾ। ਕਿਹੜਾ? ਉਹਨਾਂ ਆਖਿਆ, ਜਿਹੜਾ ਹੀਰਾ ਸਿੰਘ ਨੂੰ ਪੁੱਠੀਆਂ ਪਾਧੀਆਂ ਸਿਖਾਉਂਦਾ, ਜੱਲਾ ਪੰਡਤ, ਉਹ ਬੰਦਾ ਮਾਰ ਦਈਏ, ਸਿੱਖ ਰਾਜ ਦੀ ਬੇੜੀ ਥੋੜ੍ਹੀ ਬਹੁਤੀ ਸੌਖੀ ਹੋ ਸਕਦੀ ਹੈ। ਉਹਨਾਂ ਆਖਿਆ, ਜੀ ਇਹਦੇ ਵਾਸਤੇ ਹੁਣ ਫਿਰ ਆਗਿਆ ਲੈ ਲਈਏ ਮਹਾਰਾਣੀ ਜਿੰਦਾਂ ਦੇ ਕੋਲੋਂ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਖਿਆ, ਮੈਂ ਆਗਿਆ ਲੈ ਚੁੱਕਾ। ਉਹਨਾਂ ਆਖਿਆ, ਜੇ ਤੁਸੀਂ ਆਗਿਆ ਲਈ ਆ ਤੇ ਫਿਰ ਕੱਢੋ ਘੋੜੇ, ਹੋ ਘੋੜਿਆਂ ਤੇ ਸਵਾਰ। ਜੱਲਾ ਪੰਡਤ ਵੱਢੀਏ ਨੇ, ਇਸ ਤਰ੍ਹਾਂ ਨਹੀਂ, ਕਾਹਲੀ ਨਹੀਂ ਕਰਨੀ।
ਕਾਹਲੀ ਕੀਤਿਆਂ ਕਦੇ ਕੋਈ ਕਾਰਜ ਰਾਸ ਨਹੀਂ ਹੁੰਦਾ। ਸਭ ਤੋਂ ਪਹਿਲਾਂ ਮੇਰੀ ਵਿਚਾਰ ਵੀ ਇੱਕ ਪੱਤਰਕਾ ਲਿਖੀਏ ਹੀਰਾ ਸਿੰਘ ਨੂੰ। ਉਹਨੂੰ ਆਖੀਏ ਵੀ ਇਹ ਬੰਦਾ ਬਾਹਾਂ ਬੰਨ੍ਹ ਕੇ ਆਪਣੇ ਆਪ ਸਾਡੇ ਕੋਲ ਲੈ ਆ। ਜੇ ਤੂੰ ਜੱਲਾ ਪੰਡਤ ਦੀ ਮਦਦ ਕੀਤੀ ਤੇ ਧੜ ਤੇ ਸਿਰ ਤੇਰਾ ਵੀ ਨਹੀਂ ਰਹਿਣ ਦੇਣਾ। ਜੇ ਤੇ ਬੰਦੇ ਦੇ ਪੁੱਤਾਂ ਵਾਂਗੂ ਲਿਆਣ ਕੇ ਜੱਲਾ ਪੰਡਤ ਪੰਥ ਦੇ ਪੈਰਾਂ ਵਿੱਚ ਸੁੱਟ ਦਵੇਂ ਤੇ ਤੇਰੀ ਜਾਨ ਬਖਸ਼ ਦਿਆਂਗੇ। ਜੇ ਤੂੰ ਜੱਲੇ ਪੰਡਤ ਦੀ ਇਮਦਾਦ ਕੀਤੀ ਤੇ ਸੱਜਣਾ ਬਹੁਤੇ ਦਿਨ ਜੀਂਦਾ ਤੂੰ ਵੀ ਨਹੀਂ ਰਵੇਂਗਾ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਪੱਤਰਕਾ ਲਿਖੀ। ਉਹਦੇ ਤੇ ਤਿੰਨਾਂ ਚੌਂ ਸਿੰਘਾਂ ਦੇ ਕਰਵਾਏ ਗਏ ਸਿਗਨੇਚਰ, ਦਸਤਖਤ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਪੱਤਰਕਾ ਤੇ ਕੀ ਲਿਖਿਆ? ਲਿਖ ਕੇ ਪੱਤਰਕਾ ਅਟਾਰੀ ਵਾਲੇ ਸਰਦਾਰ ਨੇ ਹੀਰਾ ਸਿੰਘ ਨੂੰ ਜਿਵੇਂ ਭੇਜੀ ਤੇ ਜੋ ਕੁਝ ਲਿਖਿਆ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ।
ਸ਼ਾਮ ਸਿੰਘ ਸਰਦਾਰ ਨੇ ਲਿਖਿਆ ਪਰਵਾਨਾ। ਹਾਂ, ਸ਼ਾਮ ਸਿੰਘ ਸਰਦਾਰ ਨੇ ਲਿਖਿਆ ਪਰਵਾਨਾ। ਹੋ।
ਸ਼ਾਮ ਸਿੰਘ ਸਰਦਾਰ ਨੇ ਲਿਖਿਆ ਪਰਵਾਨਾ। ਸ਼ਾਮ ਸਿੰਘ ਸਰਦਾਰ ਨੇ ਲਿਖਿਆ ਪਰਵਾਨਾ।
ਆ ਪੜ੍ਹ ਹੀਰਾ ਸਿੰਘ ਡੋਗਰੇ, ਜਰਾ ਲਾ ਧਿਆਨਾ ਓ। ਹੋ, ਹੋ। ਆ ਪੜ੍ਹ ਹੀਰਾ ਸਿੰਘ ਡੋਗਰੇ, ਜਰਾ ਲਾ ਧਿਆਨਾ। ਆ ਪੜ੍ਹ ਹੀਰਾ ਸਿੰਘ ਡੋਗਰੇ, ਜਰਾ ਲਾ ਧਿਆਨਾ। ਹੋ।
ਪੜ੍ਹ ਹੀਰਾ ਸਿੰਘ ਡੋਗਰੇ ਜਰਾ ਨਾਲ ਧਿਆਨਾ, ਪੜ ਹੀਰਾ ਸਿੰਘ ਡੋਗਰੇ ਜਰਾ ਨਾਲ ਧਿਆਨਾ। ਹੋ
ਹਾਂ, ਚੱਲੇ ਪੰਡਤ ਨਾਲ ਹੈ ਤੇਰਾ ਯਾਰਾਨਾ। ਆ ਚੱਲੇ ਪੰਡਤ ਨਾਲ ਹੈ ਤੇਰਾ ਯਾਰਾਨਾ।
ਆ ਚੱਲੇ ਪੰਡਤ ਨਾਲ ਹੈ ਤੇਰਾ ਜਰਾਨਾ। ਚੱਲੇ ਪੰਡਤ ਨਾਲ ਹੈ ਤੇਰਾ ਜਰਾਨਾ, ਚੱਲੇ ਪੰਡਤ ਨਾਲ ਹੈ ਤੇਰਾ ਜਰਾਨਾ।
ਹਾਂ, ਪਾਪ ਜੋ ਕੀਤੇ ਤੁਸਾਂ ਨੇ ਫਲ ਪਊ ਭੁਗਤਾਨਾ। ਭਲੀ ਜੇ ਚਾਹੁਣਾ ਆਪਣੀ ਮਨ ਹੁਕਮ ਸ਼ੈਤਾਨਾ। ਆ ਭਲੀ ਜੇ ਚਾਹੁੰਨਾ ਆਪਣੀ ਮਨ ਹੁਕਮ ਸ਼ੈਤਾਨਾ। ਆ ਭਲੀ ਜੇ ਚਾਹੁੰਨਾ ਆਪਣੀ ਮਨ ਹੁਕਮ ਸ਼ੈਤਾਨਾ। ਹੋ
ਭਲੀ ਜੇ ਚਾਹਣਾ ਆਪਣੀ ਮਨ ਹੁਕਮ ਸ਼ੈਤਾਨਾ, ਭਲੀ ਜੇ ਚਾਹਣਾ ਆਪਣੀ ਮਨ ਹੁਕਮ ਸ਼ੈਤਾਨਾ। ਹੋ
ਹਮਾਰੀ ਜੋ ਸਿੱਖ ਰਾਜ ਦੇ ਕਰ ਪੇਸ਼ਵਾਨਾ, ਅਸੀਂ ਵੱਡ ਵੱਡ ਕਰੀਏ ਟੱਕਰੇ, ਅਸੀਂ ਵੱਡ ਵੱਡ ਕਰੀਏ ਟੱਕਰੇ ਤੇ ਕੱਢੀਏ ਜਾਨਾਂ। ਹੋ ਆ ਵੜ ਵੜ ਕਰੀਏ ਟੱਕਰੇ ਤੇ ਕੱਢੀਏ ਜਾਨਾਂ। ਆ ਵੜ ਵੜ ਕਰੀਏ ਟੱਕਰੇ ਤੇ ਕੱਢੀਏ ਜਾਨਾਂ। ਹੋ
ਵੱਡ ਵੱਡ ਕਰੀਏ ਡੱਕਰੇ ਤੇ ਕੱਢੀਏ ਜਾਨਾ, ਵੱਡ ਵੱਡ ਕਰੀਏ ਡੱਕਰੇ ਤੇ ਕੱਢੀਏ ਜਾਨਾ।
ਓ ਹੌਲਾ ਕਰੀਏ ਧਰਤ ਤੋਂ ਇਹ ਭਾਰ ਜਵਾਨਾ ਓ।
ਓ ਹੌਲਾ ਕਰੀਏ ਧਰਤ ਤੋਂ ਇਹ ਭਾਰ ਜਵਾਨਾ, ਹੌਲਾ ਕਰੀਏ ਧਰਤ ਤੋਂ ਇਹ ਭਾਰ ਜਵਾਨਾ ਹੋ।
ਹੌਲਾ ਕਰੀਏ ਧਰਤ ਤੋਂ ਇਹ ਭਾਰ ਜਵਾਨਾ, ਹੌਲਾ ਕਰੀਏ ਧਰਤ ਤੋਂ ਇਹ ਭਾਰ ਜਵਾਨਾ ਹੋ।
ਲਾਲੂ ਘੁੰਮਣਾ ਪੜਿਆ ਡੋਗਰੇ ਹੋਏ ਖੁਸ਼ਕ ਪਰਾਨਾ, ਲਾਲੂ ਘੁੰਮਣਾ ਪੜਿਆ ਡੋਗਰੇ ਹੋਏ ਖੁਸ਼ਕ ਪਰਾਨਾ ਹੋ।
ਲਾਲੂ ਘੁੰਮਣਾ ਪੜਿਆ ਡੋਗਰੇ। ਲਾਲੂ ਘੁੰਮਣਾ ਪੜਿਆ ਡੋਗਰੇ ਹੋਏ ਖੁਸ਼ਕ ਪਰਾਨਾ, ਲਾਲੂ ਘੁੰਮਣਾ ਪੜਿਆ ਡੋਗਰੇ ਹੋਏ ਖੁਸ਼ਕ ਪਰਾਨਾ, ਹੋਏ ਖੁਸ਼ਕ ਪਰਾਨਾ, ਹੋਏ ਖੁਸ਼ਕ ਪਰਾਨਾ ਹੋ।
ਹੋਏ ਖੁਸ਼ਕ ਪਰਾਨਾ, ਹੋਏ ਖੁਸ਼ਕ ਪਰਾਨਾ, ਹੋਏ ਖੁਸ਼ਕ ਪਰਾਨਾ ਹੋ।